में कह रहे हैं दिल्ली और हरियाणा में कांग्रेस झाड़ू उठा के घूम रही है हाँ जी प्रधानमंत्री अपनी स्पीच में कह थार। रहे हैं दिल्ली और थार। हरियाणा में कांग्रेस झाड़ू उठा कर घूम तो रही है और पंजाब में कह रही है आम तो आदमी पार्टी चोर है नहीं मेरी बात एक सुनिए पंजाब की और भारत की स्थिति और पंजाब में सीधे तौर पहले टाइम से देखो वो लीडिंग पार्टी है वो गवर्नमेंट में हम ऑपोजिशन में तो वी आर अपोज टू ईच अदर ये तो कोई दो राय नहीं वो तो अगर पूछना है तो वहां का जो हमारे यूनिट पूछिए इधर हमारा प्रधानमंत्री क्या कहते हैं प्रधानमंत्री तो हर रोज ऐसे बयान देते हैं कई दफा आज बयान खुश देते हैं अगले दिन फिर बदल लेते हैं मैं। तो प्राइम मिनिस्टर साहब तो इस दफा ऐसे बुखलाट की निशानी जैसे जैसे बीजेपी हर राउंड में पीछे चल रही है ऐसे बुखलाट की शुरुआत हो रही है इंडिया अलायंस का क्या प्रधानमंत्री जी को अब 6 महीने के बाद पता चला इंडिया अलायंस में ये जो आम आदमी पार्टी है इट इज अ पार्ट ने ऑफ इंडिया अलायंस बट इन पंजाब पंजाब में हमारा कोई इनसे लेना देना नहीं बाजवा साहब जिस तरह प्रधानमंत्री ने खैरा साहब दे गल दे ऊपर भी आज उन्होंने एको मेरी गल छोड़ो मैं प्रेस स्टेटमेंट जारी कर देती है खैरा साहब दे बयाना नाल पंजाब दी कांग्रेस हिंदुस्तान दी कांग्रेस बिल्कुल सहमत है ਇਹਨਾਂ ਦੇ ਪਰਛਾਈਂ ਬਿਆਨ ਨੇ ਮੈਂ ਬਕਾਇਦੇ ਤੌਰ ਤੇ ਕਹਿ ਦੋਤਾ ਹਰ ਹਿੰਦੁਸਤਾਨੀ ਹਾਰੇ ਸੋਬੇ ਦੇ ਵਿੱਚ ਹਰ ਜਗ੍ਹਾ ਦੇ ਵਿੱਚ ਪੂਰਨ ਰੱਖ ਕੇ ਆਪਣੀ ਵੋਟ ਪਾਉਂਦਾ ਵੀ ਕੰਮ ਲੈਣ ਦਾ ਵੀ ਸੋ ਖਹਿਰਾ ਸਾਹਿਬ ਦੇ ਨਿੱਜੀ ਵਿਊਜ਼ ਨੇ ਕਾਂਗਰਸ ਇਹਨਾਂ ਦੇ ਵਿਊਜ਼ ਨਾਲ ਸਹਿਮਤ ਨਹੀਂ ਅਰੇ ਪੰਜਾਬ ਦੇ ਵਿੱਚ ਅੱਜ ਇਹ ਬੋਲੇ ਵੀ ਨੇ ਕਿ Haryana ਜਿਤਨਾ ਜ਼ਰੂਰੀ ਹੈ ਜੇ ਪੰਜਾਬ ਚਲਾਵਾਗਾ ਹਾਂਜੀ ਅੱਜ ਪਰਵਾਨ ਵੀ ਛੱਪਿਆ ਹੈ ਇਹ ਕਿ BJP ਨੇ ਕਿਹਾ ਹੈ ਕਿ Haryana ਜਿਤਨਾ ਸਾਡੇ ਲਈ ਜ਼ਰੂਰੀ ਹੈ ਪੰਜਾਬ ਤੇ ਸਾਨੂੰ ਪਤਾ ਜੋ ਹੋਣਾ ਹੈ ਹਰਿਆਣਾ ਸਾਡੇ ਲਈ ਜਿੱਤਾਂ ਦੇਖੋ ਮੇਰੀ ਮੇਰੀ ਫਰੈਂਜ ਹੋਏ ਕਿ ਬਿਨਾਂ ਚਲਾਵਾਂਗੇ ਜੀ ਜੀ ਸੁਣੋ ਇਹ ਪੰਜਾਬ ਦਾ ਹਰਿਆਣੇ ਚ ਬਹਿ ਕੇ ਪੰਜਾਬ ਚ ਚਲਾਣ ਦੀ ਤਾਕਤ ਰੱਖਦੀ ਬੀਜਪੀ ਇਹਦੇ ਪੰਜਾਬ ਦੇ ਉਤੇ ਕਿਸੇ ਪਿੰਡ ਚ ਇਹਨਾਂ ਨੂੰ ਮਰਨ ਦਿੰਦੇ ਹਰਿਆਣੇ ਚ ਬਹਿ ਕੇ ਕੀ ਚਲਾਣਗੇ ਉਹਦਾ ਮਤਲਬ ਹੈ ਕਿ ਜੋ ਸਾਡੇ ਕਿਸਾਨਾਂ ਨਾਲ ਹਰਿਆਣਾ ਦੀ ਪੁਲਿਸ ਨੇ ਕੀਤਾ ਉਹਦਾ ਮਤਲਬ ਹੈ ਖੁਦ تسلیم ਕਰ ਗਏ ਕਿ ਅਸੀਂ ਸੁਖ ਕਰਨ ਸਿੰਘ ਦਾ ਜਿਹੜਾ ਕਤਲ ਹੋਇਆ ਤੇ 400 ਤੋਂ ਵੱਧ ਕਿਸਾਨ ਫਟੜ੍ਹ ਹੋਏ ਨੇ ਉਹਦਾ ਮਤਲਬ ਹੈ ਬੀਜਪੀ ਦੀ ਪੰਛਾ ਨਾਲ ਤੇ ਮਰਜ਼ੀ ਨਾਲ ਹੋਏ ਨੇ ਇਹਦੇ ਆਪ ਤੁਸੀਂ ਖੁਦ ਕਹਿ ਰਹੇ ਹੋ ਜੋ ਕਹਿੰਦੇ ਹਰਿਆਣੇ ਚ ਬੈ ਕੇ ਹੀ ਪੰਜਾਬ ਚ ਲਾਵਾ ਅੱਛਾ ਭਾਜੋਪੀ ਸਾਹਿਬ ਜਿਸ ਤਰ੍ਹਾਂ ਹਰ ਸੋਕਰ ਬਾਦਕ ਤਿੰਨ ਵਾਰੀ ਲਗਾਤਾਰ ਤੋਂ ਜਿੱਤੀ ਹੈਗੀ ਇਸ ਵਾਰ ਵੀ ਦਾਵਾ ਕਰ ਰਹੇ ਕਿ ਉੱਥੇ ਵੀ ਲੋਕ ਵੱਡੀ ਬਾਦਾਂ ਨੂੰ ਜਿੱਤਣਗੇ ਲੇਕੋ ਇੱਕ ਮੇਰੀ ਗੱਲ ਸੁਣ ਲੋ ਇਸ ਟਾਈਮ ਸ਼ੇਅਰ ਵੈਲਿਊ ਬਾਜ਼ਲਸ ਦੀ ਥੱਲੇ ਆ ਚੁੱਕੀ ਹੈ ਇਸ ਟਾਈਮ ਸਰਦਾਰੀ ਹਰ ਸਿਮਰਤ ਕੌਰ ਜੀ ਨੂੰ ਕਿਸੇ ਪਾਸੇ ਸਪੋਰਟ ਮਿਲਦੀ ਨਹੀਂ ਕਿਉਂਕਿ ਹਰ ਸਿਮਰਤ ਜੀ ਦਾ ਜਿੰਨਾ ਮਤਲਬ ਮੋਦੀ ਦਾ ਜਿੱਤਨ ਜੋ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਮੋਦੀ ਨੂੰ ਰਿਜੈਕਟ ਕਰਨ ਦਾ ਸੋ ਸਿੱਧੇ ਤੌਰੇ ਵੋਟ ਜਿਹੜੀ ਹੈ ਐਂਟੀ ਮੋਦੀ ਵੋਟ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਜਿਹੜੀ ਹੈ ਇੰਡੀਅਨ نیشنل ਕਾਂਗਰਸ ਨੂੰ ਪਹਿਣੀ ਨਾ ਆਪ ਨੂੰ ਪਹਿਣੀ ਹੈ ਤੇ ਨਾ ਅਕਲ ਅਚਾਰੀ ਭਗਵੰਤ ਮਾਨ ਤੋਂ ਲਗਾਤਾਰ ਰੋਡ ਸ਼ੋਅ ਕਰਦੇ 13 0 ਕੀ ਬਾਤ ਹੋ ਰਹੀ ਹੈ ਪੰਜਾਬ ਵਿੱਚ 13 0 ਬਣੇ ਵਰ ਭయ్యా ਇੱਕ ਓਨਕਾ ਟਾਈਮ ਹੁੰਦਾ 6 ਵਜੇ ਸਵੇਰੋਂ ਸੇ ਸ਼ਾਮ ਕੇ 6 ਵਜੇ ਇੱਕ ਟਾਈਮ ਹੈ ਓਨਕਾ 6 ਵਜੇ ਸ਼ਾਮ ਸੇ ਸਵੇਰ ਕੇ 6 ਵਜੇ ਤੱਕ ਇਹ 13 0 ਕੀ ਸਟੇਟਮੈਂਟ ਜੋ ਹੈ वो शाम के छ बजे के बाद अगर सुबह पूछोगे, तो ये जीरो इनकी एक भी सीट अगर संगरूर की सीट सीट? अगर की ये जीत नहीं पा रहे, तो तो कौन सी सीट तो आप आप 100% इस बात पर बिल्कुल फिक्र छोड़ दीजिए इसके बाद विल बी नो मिनिस्टर ऑफ पंजाब। ਕਿ ਮੈਂ ਸੰਗ ਜਿਵੇਂ ਹੰਸਰਾ ਜੀ ਹੰਸ ਲਗਾ ਤੁਸੀਂ ਵੇਖੋ ਜੋ ਹੰਸ ਕਹਿ ਰਿਹਾ ਇੱਕ ਪਾਸੇ ਤੇ ਆਪਣੇ ਨੂੰ ਕਹਿ ਰਿਹਾ ਕਿਹੜਾ ਉਹ ਮਿੰਤਰਾਜ ਮਿੰਤਕੇ ਕੀ ਮਿੰਤਰਾ ਬਿੰਤ ਕਹੀ ਜਾਂਦਾ ਦੂਜੇ ਪਾਸੇ ਦਬਕੇ ਪਾਰੀ ਜਾਂਦਾ ਦੂਜੇ ਪਾਸੇ ਕਹੀ ਜਾਂਦਾ ਦੋ ਤਰੀਕ ਤੋਂ ਬਾਅਦ ਵੇਖੋ ਮੈਂ ਉਹਨਾਂ ਦਾ ਕਰਤਾ ਕੀ ਹੈ ਛੇ ਮੈਂ ਬਿੱਟੂ ਕਹੀ ਜਾਂਦਾ ਕਿ ਮੈਂ ਨਾਂ ਨੋਟ ਕਰ ਲੇ ਤੂੰ ਵੇਖੋ ਇਹਨਾਂ ਨੇ ਕਰਦੇ ਕੀ ਹੈ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਇਸ ਮਾਮਲੇ ਨੂੰ ਸਾਨੂੰ ਸ਼ਿਕਾਇਤ ਕਹਿੰਦੀ ਲੋੜ ਹੀ ਕੋਈ ਨਹੀਂ ਸ਼ਿਕਾਇਤ ਤੁਹਾਨੂੰ ਕਿਹੜੀ ਗੱਲ ਦੀ ਕਰੀਏ ਇਹਨਾਂ ਦਾ ਜਦੋਂ ਬਿਸਤਰਾ ਹੀ گول ਹੋ ਜਾਣਾ ਸ਼ਿਕਾਇਤ ਕਿਹੜੀ ਗੱਲੋਂ ਕਰਨੀ ਸ਼ਿਕਾਇਤ ਤੇ ਉਹ ਕਰਦੇ ਨੇ ਜਿਹੜੇ ਬੰਦੇ ਕਮਜ਼ੋਰ ਹੁੰਦੇ ਅਸੀਂ ਕੋਈ ਸ਼ਿਕਾਇਤ ਨਹੀਂ ਕਰਦੇ ਇਹਨਾਂ ਨੂੰ ਪਿੰਡਾਂ ਵਿੱਚ ਵੜ ਨਹੀਂ ਦਿੰਦੇ ਸ਼ਹਿਰਾਂ 'ਚ ਨਿਕਲਣਾ ਕੋਈ ਨਹੀਂ ਸਰ ਜੀ ਰਾਜੀ ਰਾਜੀ